ਹੂੰ।
ਆਹੋ।
ਕੋਈ ਗੱਲ ਨਹੀਂ, ਮੈਂ ਆਪਣੇ ਤਰੀਕੇ ਨਾਲ ਨਾ।
ਕੱਟ ਲੈ, ਕੱਟ ਲੈ, ਕੱਟ ਲੈ।
Two one.
ਅਸੀਂ ਉਹਦੇ ਡੈਡੀ ਨਾਲ ਗੱਲ ਕਰ ਲਾਂਗੇ ਤੇ ਤੁਸੀਂ ਉਹਦੀ ਮੰਮੀ ਨਾਲ ਗੱਲ ਕਰ ਲਿਓ ਅੰਦਰ ਬਹਿ ਕੇ।
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ।
ਕੱਟ ਲੈ।
ਵੇਖ ਲਾ ਫਿਰ।
ਯਾਰ ਥੋੜਾ ਵਧੀਆ ਹੋਣ ਡਿਆ ਸੀ ਯਾਰ।
ਆ ਮੈਨੂੰ ਹੱਸਣ ਡਿਆ ਇਹਨੇ ਹਸਾਇਆ ਮੈਨੂੰ ਭਾਜੀ। ਠੀਕ ਹੈ ਭਾਜੀ, ਸਤਿ ਸ਼੍ਰੀ
ਆਜੋ ਭਾਜੀ, ਬੈਠੋ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਪੁੱਤ, ਮੈਂ ਮੰਜੀ ਤੇ ਬਹਿ ਜਾਣਾ ਬਹੁਤ ਹੀ।
ਇੱਧਰ ਆ ਮੰਮੀ, ਇੱਧਰ ਆ।
ਕੱਟ ਲਓ ਜੀ, ਕੱਟ ਲਓ। ਤੇ ਮੈਂ ਜੋਤ ਨੂੰ ਕਹਿਣ ਡਿਆ, ਮੈਂ ਕਿਹਾ ਚੱਲ ਸੱਦ ਲਓ ਅੱਜ ਹੀ, ਨਾਲੇ ਮੈਂ ਕਿਹਾ ਮਿਲ ਗਿਲ ਜਾਣਗੇ ਤੇ ਨਾਲੇ ਮੈਂ ਕਿਹਾ ਸਮਾਨ
ਓਏ ਆਹੋ, ਮੈਨੂੰ ਫੋਨ ਕੀਤਾ ਸੀ ਤੇ ਫਿਰ ਮੈਂ ਕਿਹਾ ਚੱਲ
ਉਹ ਪਿੱਛੇ ਕਹਿੰਦਾ ਉਹ ਕਿੱਦਾਂ ਬੈਠਾ ਇੱਥੇ।
ਤੇ ਚੱਲ ਸਰ ਜਣੇ ਹੋ ਕੇ ਤੇ ਛੱਡ ਆਵਾਂਗੇ।
ਚੱਲ ਕੋਈ ਗੱਲ ਨਹੀਂ, ਵੇਖ ਲਈ ਜਿੱਦਾਂ ਤੇਰੀ ਮਰਜ਼ੀ।
ਹੂੰ। ਹੋਰ ਡੈਡੀ?
ਬਸ ਠੀਕ।
ਡਰਾਉਂਦਾ ਕਿੱਦਾਂ ਡਰਾਵੇ ਦੇਣ ਡਿਆ ਸੀਗਾ, ਜੇ ਨਹੀਂ ਤੁਹਾਡੇ ਕੋਲ ਗੱਲ ਬਣਦੀ ਅਸੀਂ ਆਪਣੀ ਕੁੜੀ ਘੱਲ ਦਿੰਨੇ ਆ, ਤੁਸੀਂ ਆਪਣਾ ਮੁੰਡਾ ਬਣ ਘੱਲ ਦਿਓ।
Two one.
ਤੁਸੀਂ ਆਪਣਾ ਮੁੰਡਾ ਘੱਲ ਦਿਓ।
ਤੇ ਜਾ ਮੰਮੀ ਵੱਲ ਜਾ ਤੇ ਵੇਖ ਜਾ ਕੇ ਹੋਏ ਤਿਆਰ ਕਿ ਨਹੀਂ। ਕੱਪੜੇ ਪਾ ਲਓ ਇੱਥੇ, ਉਹ ਚੰਗੇ ਕਿਤੇ ਸੌਖੇ ਗਾੜੀ ਸਾਹ ਨਹੀਂ ਲੈਂਦੇ, ਭੁੱਖ ਨਾਲ ਟੱਕਰਾਂ ਮਾਰਨ ਦੇ।
ਆਇਆ ਹੀ।
ਆਇਆ ਹੀ ਨਾ। ਵੇਲਾ ਬੂਥੇ ਆਉਂਦੇ ਆਡੇ। ਚੁੱਕਾ।
ਗੱਡੀ ਚੁੱਕ ਲੱਗਾ? ਹੂੰ, ਮੈਂ ਗੱਡੀ ਚੁੱਕ ਲੱਗਾ।
ਨਹੀਂ ਨਹੀਂ, ਹੁਣ
ਮਾਈਕ ਤੇ ਨੀ ਲਾਉਣਾ?
ਹਾਂਜੀ, ਲਾਉਣਾ ਭਾਜੀ, ਮਾਈਕ ਤੇ ਲਾਉਣਾ ਕੀ?
ਬਾਈਕ ਕਿੱਥੇ?
ਕੱਟ ਲਾਂ, ਕੋਈ ਨਹੀਂ।
ਦੋ ਇੱਕ।
ਓਏ ਹੁਣ ਉਹ ਉਧਰ ਨੂੰ ਚੱਲ ਜੀਏ।
ਇੱਧਰ ਨੂੰ ਚੱਲ ਜਾ। ਹਾਂ, ਚਲੋ ਤਿੰਨ ਦੋ।
ਅੱਛਾ, ਵੇਖੋ ਇੱਧਰ ਕੋਈ ਲਾ ਕੇ ਨਾ ਗਾਂਹ ਜਾਏ ਬਾਰੀ।
ਇਹਦੇ ਮਗਰ ਜਾਂਦੇ ਲਾਈਟ ਉਧਰੋਂ ਆਉਂਦੇ।
ਜਿੰਨਾ ਨੰਗ ਜੋ ਨੰਗ ਜੋ ਨੰਗ ਜੋ ਨੰਗ ਜੋ ਨੰਗ ਜੋ ਲੈ ਮਗਰ ਤੇ ਲੈਣ ਹੀ ਵੱਜੀ ਯਾਰ ਗੱਡੀਆਂ।
ਮਗਰ ਗੱਡੀ ਲੈਣ ਲੱਗੀ ਹੈ। ਉਹ ਮਗਰ ਹੀ ਉਹਦੇ ਮਗਰ ਜਾਂਦੀ ਹੈ। ਚੱਲ ਜਾ।
ਮੋਟਰਸਾਈਕਲ।
ਹੂੰ, ਗੱਡੀ ਆਉਂਦੀ ਹੈ ਅੱਗੋਂ।
ਮਾਈਕ ਦੇ ਦਿਓ।
Two one.
ਕੀ ਹੋਇਆ ਯਾਰ? ਬੰਦਾ ਟਾਂ ਹੋਈ ਨਾ, ਬੰਦਾ ਹੋਈ ਨਹੀਂ।
ਲੈ।
ਇਹਦੇ ਬੰਦੇ ਦਾ ਪਤਾ ਕਦੋਂ ਟਾਂ ਟਾਂ ਹੋਣਾ ਇਹਨੇ। ਚਲੋ।
ਇੰਨੀ
Two one.
ਪੈਸੇ ਤੇ ਜੋਤ ਦੇ ਡੈਡੀ ਨੂੰ ਦੇ ਆਏ ਆਪਾਂ, ਦੇ ਕੇ ਵੀ ਡੇਢ ਲੱਖ ਆਏ ਆ, ਤੇ ਮੈਨੂੰ ਪੱਕਾ ਪਤਾ ਵਾ ਵੀ ਪੰਜਾਹ ਹਜ਼ਾਰ ਜਿਹੜਾ ਨਾ ਅੱਗੇ ਪਿੱਛੇ ਹੀ ਹੋਇਆ ਵਾ। ਉਦੋਂ ਤੇ ਏਜੰਟ ਕਹਿੰਦਾ ਸੀਗਾ ਵੀ ਤੁਹਾਡਾ ਲੱਖ ਰੁਪਈਆ ਵੀ ਨਹੀਂ ਲੱਗਣਾ, ਤੇ ਹੁਣ ਡੇਢ ਲੱਖ ਕਿੱਥੋਂ ਆ ਗਿਆ? ਇਹਨਾਂ ਨੇ ਆਪਣੇ ਵਿੱਚ ਖਰਚੇ ਖੁਰਚੇ ਪਾ ਕੇ।
One.
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੋਤ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਹੈ, ਵਧੀਆ ਸੀ।
ਠੀਕ ਆ, ਮੈਂ ਇਹੀ ਪੁੱਛਣਾ ਸੀ, ਮੈਂ ਕਿਹਾ ਵੀ ਕਿੱਦਾਂ।
ਫੋਨ।
Two one.
ਸਤਿ ਸ਼੍ਰੀ ਅਕਾਲ ਡੈਡੀ ਜੀ।
ਡੈਡੀ ਹੁਣੇ ਅੱਜ?
ਹਾਂਜੀ।
ਕੀ ਗੱਲ ਹੋਈ ਆ?
ਉਹ ਕਹਿੰਦੇ ਸੀ ਵੀ ਕਿ ਏਜੰਟ ਨੇ ਬੁਲਾਇਆ ਵਾ ਕੋਈ ਸਾਈਨ ਸੁਈਨ।
ਆਹੋ।
ਕੋਈ ਗੱਲ ਨਹੀਂ, ਮੈਂ ਆਪਣੇ ਤਰੀਕੇ ਨਾਲ ਨਾ।
ਕੱਟ ਲੈ ਕੱਟ ਲੈ ਕੱਟ ਲੈ।
Two one.
ਅਸੀਂ ਉਹਦੇ ਡੈਡੀ ਨਾਲ ਗੱਲ ਕਰ ਲਾਂਗੇ ਤੇ ਤੁਸੀਂ ਉਹਦੀ ਮੰਮੀ ਨਾਲ ਗੱਲ ਕਰ ਲਿਓ ਅੰਦਰ ਬਹਿ ਕੇ।
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ।
ਕੱਟ ਲੈ।
ਵੇਖ ਲਾ ਫਿਰ।
ਨਹੀਂ ਯਾਰ, ਇੱਥੇ ਬੜਾ ਵਧੀਆ ਹੋਣ ਡਿਆ ਸੀ ਯਾਰ।
ਆ ਮੈਨੂੰ ਹੱਸਣ ਡਿਆ ਇਹਨੇ ਇਹਨੇ ਹਸਾਇਆ ਮੈਨੂੰ ਭਾਜੀ। ਠੀਕ ਹੈ ਭਾਜੀ, ਸਤਿ ਸ਼੍ਰੀ
ਆਜੋ ਭਾਜੀ, ਬੈਠੋ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਪੁੱਤ, ਮੈਂ ਮੰਜੀ ਤੇ ਬਹਿ ਜਾਣਾ ਬਹੁਤ ਹੀ।
ਇੱਧਰ ਆ ਮੰਮੀ, ਇੱਧਰ ਆ।
ਤੇ ਮੈਂ ਜੋਤ ਨੂੰ ਕਹਿਣ ਡਿਆ, ਮੈਂ ਕਿਹਾ ਚੱਲ ਸੱਦ ਲਓ ਅੱਜ ਹੀ, ਨਾਲੇ ਮੈਂ ਕਿਹਾ ਮਿਲ ਗਿਲ ਜਾਣਗੇ ਤੇ ਨਾਲੇ ਮੈਂ ਕਿਹਾ ਸਮਾਨ
ਓਏ ਆਹੋ, ਮੈਨੂੰ ਫੋਨ ਕੀਤਾ ਸੀ ਤੇ ਫਿਰ ਮੈਂ ਕਿਹਾ ਚੱਲ
ਉਹ ਪਿੱਛੇ ਕਹਿੰਦਾ ਉਹ ਕਿੱਦਾਂ ਬੈਠਾ ਇੱਥੇ।
ਤੇ ਚੱਲ ਸਰ ਜਣੇ ਹੋ ਕੇ ਤੇ ਛੱਡ ਆਵਾਂਗੇ।
ਚੱਲ ਕੋਈ ਗੱਲ ਨਹੀਂ, ਵੇਖ ਲਈ ਜਿੱਦਾਂ ਤੇਰੀ ਮਰਜ਼ੀ।
ਹੂੰ। ਹੋਰ ਡੈਡੀ?
ਬਸ ਠੀਕ।
ਡਰਾਉਂਦਾ ਕਿੱਦਾਂ ਡਰਾਵੇ ਦੇਣ ਡਿਆ ਸੀਗਾ। ਜੇ ਨਹੀਂ ਤੁਹਾਡੇ ਕੋਲ ਗੱਲ ਬਣਦੀ, ਅਸੀਂ ਆਪਣੀ ਕੁੜੀ ਘੱਲ ਦਿੰਨੇ ਆ, ਤੁਸੀਂ ਆਪਣਾ ਮੁੰਡਾ ਬਣ ਘੱਲ ਦਿਓ।
Two one.
ਤੁਸੀਂ ਆਪਣਾ ਮੁੰਡਾ ਘੱਲ ਦਿਓ।
ਤੇ ਜਾ ਮੰਮੀ ਵੱਲ ਜਾ ਤੇ ਵੇਖ ਜਾ ਕੇ ਹੋਏ ਤਿਆਰ ਕਿ ਨਹੀਂ। ਕੱਪੜੇ ਪਾ ਲਓ ਇੱਥੇ। ਉਹ ਚੰਗੇ ਕਿਤੇ ਸੌਖੇ ਗਾੜੀ ਸਾਹ ਨਹੀਂ ਲੈਂਦੇ, ਭੁੱਖ ਨਾਲ ਟੱਕਰਾਂ ਮਾਰਨ ਦੇ।
ਆਇਆ ਹੀ।
ਆਇਆ ਹੀ ਨਾ। ਵੇਲਾ ਬੂਥੇ ਆਉਂਦੇ ਆਡੇ। ਚੁੱਕਾ
ਗੱਡੀ ਚੁੱਕ ਲੱਗਾ। ਹੂੰ ਮੈਂ ਗੱਡੀ ਚੁੱਕ ਲੱਗਾ।
ਨਹੀਂ ਨਹੀਂ ਹੁਣ
ਬਾਈਕ ਤੇ ਨੀ ਲਾਉਣਾ?
ਇਹ ਹਾਂਜੀ ਲਾਉਣਾ ਭਾਜੀ, ਮੈਂ ਇੱਧਰ ਲਾਉਣਾ ਕੀ
ਬਾਈਕ ਕਿੱਥੇ?
ਕੱਟ ਲਾਂ, ਕੋਈ ਨਹੀਂ।
ਦੋ ਇੱਕ।
ਓਏ ਹੁਣ ਉਹ ਉਧਰ ਨੂੰ ਚੱਲ ਜੀਏ।
ਇੱਧਰ ਨੂੰ ਚੱਲ ਜਾ। ਹਾਂ ਚਲੋ ਤਿੰਨ ਦੋ।
ਅੱਛਾ ਵੇਖੋ ਇੱਧਰ ਕੋਈ ਲਾ ਕੇ ਨਾ ਗਾਂਹ ਜਾਏ ਬਾਰੀ।
ਇਹਦੇ ਮਗਰ ਜਾਂਦੇ ਟਰੈਕਟਰ ਉਧਰੋਂ ਆਉਂਦੇ।
ਜਿੰਨਾ ਨੰਗ ਜੋ ਨੰਗ ਜੋ ਨੰਗ ਜੋ ਨੰਗ ਜੋ ਨੰਗ ਜੋ ਲੈ ਮਗਰ ਤੇ ਲੈਣ ਹੀ ਵੱਜੀ ਯਾਰ ਗੱਡੀਆਂ।
ਮਗਰ ਗੱਡੀ ਲੈਣ ਲੱਗੀ ਹੈ। ਉਹ ਮਗਰ ਹੀ ਉਹਦੇ ਮਗਰ ਜਾਂਦੀ ਇੰਡੀਕਾ ਜੀ। ਚੱਲ ਜਾ।
ਮੋਟਰਸਾਈਕਲ।
ਹੂੰ, ਗੱਡੀ ਆਉਂਦੀ ਅੱਗੋਂ।
ਮਾਈਕ ਦੇ ਦਿਓ।
Two one.
ਕੀ ਹੋਇਆ ਯਾਰ? ਬੰਦਾ ਟਾਂ ਹੋਏ ਨਾ, ਬੰਦਾ ਹੋਈ ਨਹੀਂ।
ਲੈ
ਇਹਦੇ ਬੰਦੇ ਦਾ ਪਤਾ ਉਹ ਕਿੱਦਾਂ ਟਾਂ ਟਾਂ ਹੋਣਾ ਇਹਨੇ। ਚਲੋ।
ਇੰਨੀ
Two one.
ਪੈਸੇ ਤੇ ਜੋਤ ਦੇ ਡੈਡੀ ਨੂੰ ਦੇ ਆਏ ਆਪਾਂ, ਦੇ ਕੇ ਵੀ ਡੇਢ ਲੱਖ ਆਏ ਆ ਤੇ ਮੈਨੂੰ ਪੱਕਾ ਪਤਾ ਵਾ ਵੀ ਪੰਜਾਹ ਹਜ਼ਾਰ ਜਿਹੜਾ ਨਾ ਅੱਗੇ ਪਿੱਛੇ ਹੀ ਹੋਇਆ ਵਾ। ਉਦੋਂ ਤੇ ਏਜੰਟ ਕਹਿੰਦਾ ਸੀਗਾ ਵੀ ਤੁਹਾਡਾ ਲੱਖ ਰੁਪਈਆ ਵੀ ਨਹੀਂ ਲੱਗਣਾ ਤੇ ਹੁਣ ਡੇਢ ਲੱਖ ਕਿੱਥੋਂ ਆ ਗਿਆ? ਇਹਨਾਂ ਨੇ ਆਪਣੇ ਵਿੱਚ ਖਰਚੇ ਖੁਰਚੇ ਪਾ ਕੇ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੋਤ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ, ਵਧੀਆ ਸੀ।
ਠੀਕ ਆ, ਮੈਂ ਇਹੀ ਪੁੱਛਣਾ ਸੀ ਮੈਂ ਕਿਹਾ ਵੀ ਕਿੱਦਾਂ।
ਫੋਨ।
Two one.
ਸਤਿ ਸ਼੍ਰੀ ਅਕਾਲ ਡੈਡ ਜੀ।
ਡੈਡੀ ਹੁਣੇ ਅੱਜ?
ਹਾਂਜੀ।
ਕੀ ਗੱਲ ਹੋਈ ਆ?
ਉਹ ਕਹਿੰਦੇ ਸੀ ਵੀ ਕਿ ਏਜੰਟ ਨੇ ਬੁਲਾਇਆ ਵਾ ਕੋਈ ਸਾਈਨ ਸਾਈਨ।
ਆਹੋ।
ਕੋਈ ਗੱਲ ਨਹੀਂ, ਮੈਂ ਆਪਣੇ ਤਰੀਕੇ ਨਾਲ
ਕਰ ਲੈ ਕਰ ਲੈ ਕਰ ਲੈ। ਅਸੀਂ ਉਹਦੇ ਡੈਡੀ ਨਾਲ ਗੱਲ ਕਰ ਲਾਂਗੇ ਤੇ ਤੁਸੀਂ ਉਹਦੀ ਮੰਮੀ ਨਾਲ ਗੱਲ ਕਰ ਲਿਓ ਅੰਦਰ ਬਹਿ ਕੇ।
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ।
ਕਰ ਲੈ।
ਵੇਖ ਲਾ ਫਿਰ।
ਆ ਮੈਨੂੰ ਹੱਸਣ ਡਿਆ ਇਹਨੇ ਹਸਾਇਆ ਮੈਨੂੰ ਭਾਜੀ। ਠੀਕ ਹੈ ਭਾਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਪੁੱਤ, ਮੈਂ ਮੰਜੀ ਤੇ ਬਹਿ ਜਾਣਾ ਬਹੁਤ ਹੀ।
ਇੱਧਰ ਆ ਮੰਮੀ, ਇੱਧਰ ਆ।
ਤੇ ਮੈਂ ਜੋਤ ਨੂੰ ਕਹਿਣ ਡਿਆ, ਮੈਂ ਕਿਹਾ ਚੱਲ ਸੱਦ ਲਓ ਅੱਜ ਹੀ, ਨਾਲੇ ਮੈਂ ਕਿਹਾ ਮਿਲ ਗਿਲ ਜਾਣਗੇ ਤੇ ਨਾਲੇ ਮੈਂ ਕਿਹਾ
ਫੋਨ ਕੀਤਾ ਸੀ ਤੇ ਫਿਰ ਮੈਂ
ਉਹ ਪਿੱਛੇ ਕਹਿੰਦਾ ਉਹ ਕਿੱਦਾਂ ਬੈਠਾ ਇੱਥੇ।
ਤੇ ਚੱਲ ਸਰ ਜਣੇ ਹੋ ਕੇ ਤੇ
ਚੱਲ ਕੋਈ ਗੱਲ ਨਹੀਂ, ਵੇਖ ਲਈ ਜਿੱਦਾਂ ਤੇਰੀ ਮਰਜ਼ੀ।
ਹੋਰ ਡੈਡੀ
ਡਰਾਉਂਦਾ ਕਿੱਦਾਂ ਡਰਾਵੇ ਦੇਣ ਡਿਆ ਸੀਗਾ। ਜੇ ਨਹੀਂ ਤੁਹਾਡੇ ਕੋਲ ਗੱਲ ਬਣਦੀ, ਅਸੀਂ ਆਪਣੀ ਕੁੜੀ ਘੱਲ ਦਿੰਨੇ ਆ, ਤੁਸੀਂ ਆਪਣਾ ਮੁੰਡਾ ਬਣ ਘੱਲ ਦੋ।
ਦੋ
ਤੁਸੀਂ ਆਪਣਾ ਮੁੰਡਾ ਘੱਲ ਦੋ।
ਤੇ ਜਾ ਮੰਮੀ ਵੱਲ ਜਾ ਤੇ ਵੇਖ ਜਾ ਕੇ ਹੋਏ ਤਿਆਰ ਕਿ ਨਹੀਂ। ਕੱਪੜੇ ਪਾ ਲਓ ਇੱਥੇ, ਉਹ ਚੰਗੇ ਕਿਤੇ ਸੌਖੇ ਗਾੜੀ ਸਾਹ ਨਹੀਂ ਲੈਂਦੇ, ਭੁੱਖ ਨਾਲ ਟੱਕਰਾਂ ਮਾਰਨ ਦੇ।
ਆਇਆ ਹੀ।
ਆਇਆ ਹੀ ਨਾ। ਵੇਲਾ ਬੂਥੇ ਆਉਂਦੇ ਆਡੇ। ਚੁੱਕਾ
ਚੁੱਕ ਲੱਗਾ?
ਨਹੀਂ ਨਹੀਂ।
ਬਾਈਕ ਤੇ ਲਾਉਣਾ।
ਹਾਂਜੀ, ਲਾਉਣਾ ਭਾਜੀ, ਮਾਈਕ ਤੇ ਲਾਉਣਾ।
ਬਾਈਕ ਤੇ
ਕੱਟ ਲਾਂ, ਕੋਈ ਨਹੀਂ।
ਦੋ ਇੱਕ।
ਓਏ ਹੁਣ ਉਹ ਉਧਰ ਨੂੰ ਚੱਲ ਜੀਏ।
ਇੱਧਰ ਨੂੰ ਚੱਲ ਜਾ। ਹਾਂ, ਤਿੰਨ ਦੋ।
ਵੇਖੋ ਇੱਧਰ ਕੋਈ ਲਾ ਕੇ ਨਾ ਗਾਂਹ ਜਾਏ ਬਾਰੀ।
ਇਹਦੇ ਮਗਰ ਜਾਂਦੇ ਬਾਈਕ।
ਨੰਗ ਜੋ ਨੰਗ ਜੋ ਨੰਗ ਜੋ ਨੰਗ ਜੋ ਨੰਗ ਜੋ ਲੈ ਮਗਰ ਤੇ ਲੈਣ ਹੀ ਵੱਜੀ ਯਾਰ ਗੱਡੀ।
ਮਗਰ ਗੱਡੀ ਲੈਣ ਲੱਗੀ ਹੈ। ਉਹ ਮਗਰ ਹੀ ਉਹਦੇ ਮਗਰ ਜਾਂਦੀ ਹੈ। ਚੱਲ ਜਾ।
ਮੋਟਰਸਾਈਕਲ।
ਹੂੰ, ਗੱਡੀ ਆਉਂਦੀ ਹੈ ਅੱਗੋਂ।
ਮਾਈਕ ਦੇ ਦਿਓ।
ਦੋ ਇੱਕ।
ਯਾਰ ਬੰਦਾ ਟਾਂ ਹੋਈ ਨਾ, ਬੰਦਾ ਹੋਈ ਨਹੀਂ।
ਲੈ।
ਇਹਦੇ ਬੰਦੇ ਦਾ ਪਤਾ ਉਹ ਕਿਦੋਂ ਟਾਂ ਟਾਂ ਹੋਣਾ ਇਹਨੇ। ਚਲੋ।
ਦੋ ਇੱਕ।
ਪੈਸੇ ਤੇ ਜੋਤ ਦੇ ਡੈਡੀ ਨੂੰ ਦੇ ਆਏ ਆਪਾਂ, ਦੇ ਕੇ ਵੀ ਡੇਢ ਲੱਖ ਆਏ ਆ, ਤੇ ਮੈਨੂੰ ਪੱਕਾ ਪਤਾ ਵਾ ਵੀ ਪੰਜਾਹ ਹਜ਼ਾਰ ਜਿਹੜਾ ਨਾ ਅੱਗੇ ਪਿੱਛੇ ਹੀ ਹੋਇਆ ਵਾ। ਉਦੋਂ ਤੇ ਏਜੰਟ ਕਹਿੰਦਾ ਸੀਗਾ ਵੀ ਤੁਹਾਡਾ ਲੱਖ ਰੁਪਈਆ ਵੀ ਨਹੀਂ ਲੱਗਣਾ, ਤੇ ਹੁਣ ਡੇਢ ਲੱਖ ਕਿੱਥੋਂ ਆ ਗਿਆ? ਇਹਨਾਂ ਨੇ ਆਪਣੇ ਵਿੱਚ ਖਰਚੇ ਖੁਰਚੇ ਪਾ ਕੇ।
ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੋਤ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ, ਵਧੀਆ ਸੀ।
ਠੀਕ ਆ, ਮੈਂ ਇਹੀ ਪੁੱਛਣਾ ਸੀ, ਮੈਂ ਕਿਹਾ ਵੀ ਕਿੱਦਾਂ ਫੋਨ।
ਸਤਿ ਸ਼੍ਰੀ ਅਕਾਲ ਡੈਡ ਜੀ।
ਡੈਡੀ ਹੁਣੇ ਅੱਜ?
ਹਾਂਜੀ।
ਕੀ ਗੱਲ ਹੋਈ ਆ?
ਉਹ ਕਹਿੰਦੇ ਸੀ ਵੀ ਕਿ ਏਜੰਟ ਨੇ ਬੁਲਾਇਆ ਵਾ ਕੋਈ ਸਾਈਨ।